ਸਾਡਾ ਜਿਹੜਾ ਬਰਦਾਕ ਕੋ ਵੀ ਰੋਕਿਆ ਜਾਂਦਾ 6000 ਕਰੋੜ ਰੁਪਏ ਸਾਡਾ ਆਰਡੀਪ ਦਾ ਰੁਕਿਆ ਹੋਇਆ ਹੈ 1000 ਕਰੋੜ ਰੁਪਏ ਸਾਡਾ ਐਨਐਚਐਮ ਦਾ ਰੁਕਿਆ 500 ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਗੁਰਮੀਤ ਸਿੰਘ ਮੀਤਿਹਰ ਨੇ ਸੰਸਦ ਵਿੱਚ ਕੇਂਦਰ ਵੱਲੋਂ ਰੋਕੇ ਗਏ ਪੰਜਾਬ ਦੇ ਫੰਡਸ ਦਾ ਮੁੱਦਾ ਚੁੱਕਿਆ ਉਹਨਾਂ ਮੋਦੀ ਸਰਕਾਰ ਤੇ ਪੰਜਾਬ ਨਾਲ ਵਿਤਕਰੇ ਦਾ ਇਲਜ਼ਾਮ ਲਾਇਆ ਮੰਗ ਕੀਤੀ ਕਿ ਪੰਜਾਬ ਦੇ ਰੋਕੇ ਗਏ ਫੰਡ ਜਾਰੀ ਕੀਤੇ ਜਾਣ ਉਹਨਾਂ ਓਪੀਐਸ ਨੂੰ ਵੀ ਦੇਸ਼ ਭਰ ਵਿੱਚ ਲਾਗੂ ਕਰਨ ਦੀ ਮੰਗ ਕੀਤੀ ਅਸੀਂ ਕੋਈ ਭੀਖ ਨਹੀਂ ਮੰਗਦੇ ਅਸੀਂ ਆਪਦਾ ਹੱਕ ਹੈ ਜਿਹੜਾ ਉਹ ਮੰਗਦੇ ਆ ਦੂਜੇ ਸੂਬਿਆਂ ਨੂੰ ਤੁਸੀਂ ਟੈਕਸਾਂ ਬਣਵਾ ਦਿੰਦੇ ਹੋ ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਦਿੰਦੇ ਆ ਤੇ ਸਾਡਾ ਜਿਹੜਾ ਬਣਦਾ ਕਾਹਬੀ ਰੋਕਿਆ ਜਾਂਦਾ 6000 ਕਰੋੜ ਰੁਪਏ ਸਾਡਾ ਆਰਡੀਐਫ ਦਾ ਰੁਕਿਆ ਹੋਇਆ 1000 ਕਰੋੜ ਰੁਪਏ ਸਾਡਾ ਐਨਐਚਐਮ ਦਾ ਰੁਕਿਆ 557 ਕਰੋੜ ਰੁਪਏ ਸਾਡੇ ਐਸਐਸਏ ਦੇ ਰੋਕਲੇ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ ਤੇ ਸਭਾਪਤੀ ਜੋ ਸਰਦਾਰ ਪਟੇਲ ਜੀ ਨੇ 5 ਮਾਰਚ 1949 ਨੂੰ ਵਾਦਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਤੁਹਾਡੇ ਜ਼ਖਮ ਭਰਾਂਗੇ ਪੰਜਾਬ ਦੇ ਜ਼ਖਮ ਅਜੇ ਅੱਲੇ ਆ ਉਹ ਜ਼ਖਮ ਭਰੇ ਜਾਣ ਜੇ ਦੂਜੇ ਸੂਬਿਆਂ ਨੂੰ ਤੁਸੀਂ ਟੈਕਸਾਂ ਨੂੰ ਲਾਂ ਲੈ ਸਕਦੇ ਹੋ ਤਾਂ ਪੰਜਾਬ ਨੂੰ ਵੀ 10 ਸਾਲਾਂ ਲਈ ਘੱਟੋ ਘਾਟ ਟੈਕਸਾਂ ਨੂੰ ਲਾਣਾ ਜਾਵੇ ਤਾਂ ਕਿ ਪੰਜਾਬ ਆ ਜਿਹੜਾ ਕਿਉਂਕਿ ਅਸੀਂ ਮਿਹਨਤ ਕਰਨੀ ਜਾਣਦੇ ਹਾਂ ਅਸੀਂ ਆਪਣੇ ਪੈਰਾਂ ਸਿਰਾਂ ਜਿਹੜਾ ਉਹ ਖੜੇ ਹੋ ਸਕੀਏ ਤੇ ਦੂਜਾ ਸਰ ਇਹਦੇ ਵਿੱਚ ਦੇਸ਼ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਬਾਰੇ ਕਿਤੇ ਜਿਹੜਾ ਜ਼ਿਕਰ ਹੈ ਨਹੀਂ ਕੀਤਾ ਗਿਆ ਅੱਜ ਕੇਂਦਰ ਸੂਬਿਆਂ ਨੂੰ ਲੜਾਉਣ ਦਾ ਜਿਹੜਾ ਕੰਮ ਉਹ ਕਰ ਰਹੀ ਹੈ ਓਪੀਐਸ ਦੀ ਸਾਡੇ ਮੁਲਾਜ਼ਮ ਜਿਹੜੇ ਆ ਉਹ ਡਿਮਾਂਡ ਕਰ ਰਹੇ ਆ ਤੁਸੀਂ ਕਾਹਦੇ ਲਈ ਜੀ ਕਦੇ ਕਿਸੇ ਸਟੇਟ ਤੇ ਕੇਂਦਰ ਆ ਜਿਹੜਾ ਉਹ ਲੜੀ ਜਾਂਦੇ ਆ ਉਹਦੇ ਤੇ ਸਰ ਸਰਕਾਰ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ ਕਰਨਾ ਚਾਹੀਦਾ ਕਿਉਂਕਿ ਮੈਂ ਸਾਰ ਇੱਕ ਮੁਲਾਜ਼ਮ ਦਾ ਬੇਟਾ ਮੁਲਾਜ਼ਮ ساری ਜ਼ਿੰਦਗੀ ਆਪਣਾ ਜੀਪੀਐਫ ਜਮ੍ਹਾਂ ਕਰਵਾਉਂਦਾ ਤਾਂ ਕਿ ਜਦੋਂ ਮੈਂ ਪੜਾਪੇ ਵੇਲੇ ਜਿਹੜਾ ਉਹ ਵਰਤੂਗਾ ਤੁਸੀਂ ਦੇਖੋ ਵੀ ਇੱਕ ਭਰਾ ਨੂੰ ਵੀ ਇਹ ਜਾਤ ਨਹੀਂ ਹੁੰਦੀ ਵੀ ਦੂਜੇ ਭਰਾ ਦੀ ਜਿਹੜੀ ਕਮਾਈ ਹੈ ਕਿੱਥੇ ਇਨਵੈਸਟ ਕਰਨੀ ਹੈ ਤੁਸੀਂ ਕੰਪਨੀਆਂ ਤੇ ਛੱਡਤਾ ਜੀ ਬੈਂਕ ਚ ਇਨਵੈਸਟ ਕਰਾਂਗੇ ਪ੍ਰਾਈਵੇਟ ਕੰਪਨੀਆਂ ਇਨਵੈਸਟ ਕਰਾਂਗੇ ਇੱਥੇ ਬੜੇ ਨੀਰ ਮੋਦੀ ਅਰਗੇ ਭੱਜ ਜਾਂਦੇ ਆ ਜੀ ਕੌਣ ਜ਼ਿੰਮੇਵਾਰ ਹੈ ਜੇ ਮੁਲਾਜ਼ਮ ਦੇ ਪੈਸਿਆਂ ਨੂੰ ਲੈ ਕੇ ਜਿਹੜਾ ਕੋਈ ਭੱਜੂਗਾ ਉਹ ਸਭ ਦੇਖ ਜੇ ਮੁਲਾਜ਼ਮਾਂ ਦੀ ਏ ਡਿਮਾਂਡ ਹੈ ਕਿ ਓਪੀਐਸ ਪੂਰੇ ਦੇਸ਼ ਦੇ ਵਿੱਚ ਲਾਗੂ ਹੈ ਜਿਹੜਾ ਕੀਤਾ ਜਾਵੇ ਲਾ